ਸ਼ਹਿਰੀਆਂ ਮੱਲਾ ਇਹਦੀ ਸੜਕ ਦਾ ਬੰਦਾ ਹਾਲ ਸੀ ਸੋ 25 ਸਾਲ ਤੋਂ ਨਹੀਂ ਬਣੀ ਸੀ 25 ਸਾਲ ਤੋਂ ਨਹੀਂ ਬਣੀ ਦੁਬਾਰਾ ਕੀ ਪਹਿਲਾਂ ਬਣਾਈ ਸੀ ਆਪਾਂ ਹਾਂਜੀ ਪਹਿਲਾਂ ਆਪਾਂ ਬਣਾਈ ਸੀ ਫੇਰ ਉਹ ਕਰਦੇ ਕਰਦੇ ਹੁਣ ਫੇਰ ਬਣ ਲੈ ਇੱਕ ਸੀ ਕਿ ਹੁਣ ਦੁਬਾਰਾ ਬਣਾਇਆ ਜਾ ਰਿਹਾ ਆਪਣੀ ਰੇਨੂ ਪੰਡਾਰੀ ਰੇਨੂ ਪੰਡਾਰੀ ਜੀ ਇਸ ਵਾਰ ਤੋਂ ਲੋਕਾਂ ਨੇ ਇਹਨਾਂ ਨੂੰ ਐਮਸੀ ਚੁਣ ਕੇ ਭੇਜਿਆ ਅੱਜ ਮੇਅਰ ਸਾਹਿਬ ਨੇ ਉਹਨਾਂ ਦੇ ਕਰ ਕਮਲਾ ਨਾਲ ਤੇ ਸਾਡੀ ਬੱਚੀ ਇਹ ਦੋਨੋਂ ਜਣੇ ਇਕੱਠੇ ਕਰਕੇ ਉਦਘਾਟਨ ਕੀਤਾ ਮੁਬਾਰਕ ਦਿਨਾਂ ਪਰ ਖੰਡਾਰੀ ਜੀ ਨੂੰ ਅਸੀਂ ਯਾਦ ਕਰਦੇ ਆਂ ਉਹਨਾਂ ਦੇ ਪਿਤਾ ਜੀ ਨੂੰ ਕੈਪਟਨ ਸਾਹਿਬ ਨੂੰ ਵੀ ਯਾਦ ਕਰਦੇ ਆਂ ਲੋਕ ਅੱਜ ਤੇ ਵੀ ਯਾਦ ਕਰਦੇ ਗੱਲਾਂ ਕਰਦੇ ਉਹਨਾਂ ਦੀ ਤੇ ਕੰਮ ਤੇ ਬਹੁਤ ਹੋਣ ਵਾਲੇ ਸ਼ਹਿਰ ਚ ਲੇਕਿਨ ਪੁਛਣੇ ਤੇ ਨਾ ਸਾਲਾ ਜਿ ਕੋ ਪੈਸਾ ਪੰਜਾਬ ਸਰਕਾਰ ਤੋਂ ਆਇਆ ਨਹੀਂ ਬਲਕਿ ਸਾਡਾ 10 ਕਰੋੜ ਰੁਪਏ ਲਾ ਕੇ ਤੇ ਹੁਣ ਦੇਖੋ ਜਿੱਦਾਂ ਜਿੱਦਾਂ ਪੈਸਾ ਆਊਗਾ ਉਦੋਂ ਉਦਾਂ ਅਸੀਂ ਵਿਕਾਸ ਦੇ ਕੰਮ ਕਰਾਂਗੇ ਅਣੇ ਜਿੱਥੇ ਇੱਕ ਗਲੀ ਦਾ ਉਦਘਾਟਨ ਜਿਹੜਾ ਕੀਤਾ ਗਿਆ ਆ ਚੁੱਕੇ ਐ ਇੰਦਾ ਦੀ ਹੋਰ ਵੀ ਕਈ ਗਲੀਆਂ ਜਿਹੜੀਆਂ ਆ ਪੈਂਡਿੰਗ ਪਈਆਂ ਹੋਈਆਂ ਬੜੀਆਂ ਉਹ ਵੀ ਆਉਣ ਵਾਲੇ ਸਮੇਂ ਚ ਦੇਖੋ ਸਾਰੀਆਂ ਦੀ ਤਾਂ ਮੈਂ ਜਿੱਦਾਂ ਜਿੱਦਾਂ ਪੈਸੇ ਆਏ ਡਿਵੈਲਪਮੈਂਟ ਤੇ ਉਸੇ ਹਿਸਾਬ ਨਾਲ ਹੋਣੇ ਆ ਲੇਕਿਨ ਕੁਝ ਪੈਸੇ ਪਏ ਉਹਨਾਂ ਨਾਲ ਸਾਡੇ ਕੰਮ ਚੱਲ ਰਹੇ ਆ ਹਨਾ ਇਸ ਤੋਂ ਹਟ ਕੇ ਸਵਾਲ ਆ ਭਾਜੀਪੀ ਲਿਟਰੇਰੀ ਬਿਨੋਰੀਅਮ ਕਾਰਜ ਦੇ ਘਰ ਤੋਂ ਪਿਛਲੇ ਗ੍ਰਨੇਟ ਖੰਡਾ ਜਿਹੜਾ ਵਾ ਕੀਤਾ ਗਿਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਮੌਲਿਕ ਦੇਖੋ ਜਿਹੜਾ ਗਰਨੇਡ ਦਾ ਹਮਲਾ ਹੋਇਆ ਉਹ ਨਿੰਦਾਯੋਗ ਆ ਹੁਣ ਗੱਲਾਂ ਦੋ ਨੇ ਇੱਕ ਬਨੇ ਤੇ ਪੰਜਾਬ ਪੁਲਿਸ ਉਹਦਾ ਕੰਟਰੋਲ ਆ ਭਗਵੰਤ ਮਾਨ ਜੀ ਉਤਰਦਾਏ ਨੇ ਆਮ ਆਦਮੀ ਪਾਰਟੀ ਔਰ ਜੇ ਅਸੀਂ ਉਦੋਂ ਉੱਪਰ ਦੀ ਗੱਲ ਕਰੀਏ ਤੇ ਬੀਜੇਪੀ ਦਾ ਸਾਰਾ ਦਿਗਜ ਲੀਡਰ ਔਰ ਸਾਡਾ ਜਿਹੜਾ ਸੂਬਾ ਆ ਇਹ ਬਾਰਡਰ ਦਾ ਸੂਬਾ ਪਾਕਿਸਤਾਨ ਦੇ ਨਾਲ ਤੇ ਇਹਦਾ ਕੰਟਰੋਲ ਹੈ ਬੀਐਸਐਫ ਦਾ ਇਹ ਇੰਟੈਲੀਜੈਂਸ ਏਜੰਸੀਆ ਦਾ ਪਰ ਸਰਕਾਰ ਦੇ ਕੋਲ ਉਹਨਾਂ ਕੋਲ ਬੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ ਉਹਦੇ باوجود ਇਹ ਹੋ ਜਾਏ ਤੇ ਉਹਦੇ ਦੋਸ਼ੀ ਕੌਣ ਨੇ ਦੋਸ਼ੀ ਦੋਹਾਂ ਚ ਵੰਕਿਆ ਸੂਬਾ ਸਰਕਾਰ ਵੀ ਰਿਸਪਾਂਸਿਬਲ ਹੈ ਤੇ ਪਰ ਸਰਕਾਰ ਨੂੰ ਵੀ ਜਿਮੇਵਾਰੀ ਚੱਕਣੀ ਪਊਗੀ ਇਸ ਗਲਤੀ ਦੀ ਔਰ ਮਾੜੀ ਗੱਲ ਇਹ ਨਹੀਂ ਹੋਣਾ ਚਾਹੀਦਾ ਸੀ ਸਰ ਤੜਨ ਤੜਨੀ ਪੁਲਿਸ ਮੁਲਾਜ਼ਮ ਦਾ ਕਸਲਾ ਹੋਵੇ ਅਗਵਾਵਲ ਘੱਟ ਕੇ ਬਹੁਤ ਤੇ ਇਹ ਸਾਰਾ ਕੁਝ ਕੀ ਹੋ ਰਿਹਾ ਸੂ ਇਹ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ ਔਰ ਤੁਸੀਂ ਇਹ ਵੇਖੋ ਦੋਆਂ ਘੰਟਿਆਂ ਦੇ ਵਿੱਚ ਪੁਲਿਸ ਨੇ ਆ ਕਿ ਬਿਸ਼ਨੋਈ ਦੇ ਬੰਦੇ ਨੇ ਫੜ ਲਏ ਇਹ ਮਤਲਬ ਉਹਨਾਂ ਨੂੰ ਪਤਾ ਸੀ ਨਾ ਤੇ ਜੇ ਪਤਾ ਸੀ ਤੇ ਪ੍ਰੀਵੈਂਟਿਵ ਐਕਸ਼ਨ ਕਿਉਂ ਨਹੀਂ ਹੋਇਆ ਇਹ ਲਾਅ ਐਂਡ ਆਰਡਰ ਖਰਾਬ ਕਰਨ ਚ ਦੋਹਾਂ ਦੇ ਹੱਥ ਆ ਔਰ ਮੈਂ ਸਮਝਦਾ ਦੋਵਾਂ ਨੂੰ ਸੁਧਰ ਜਾਣਾ ਚਾਹੀਦਾ ਆਪਣਾ ਕੰਮ ਸੁਚੇਤ ਹੋ ਕੇ ਕਰਨਾ ਚਾਹੀਦਾ ਸੁਰੱਖਿਆ ਸਾਡਾ ਮੂਲ ਅਧਿਕਾਰ ਆ ਔਰ ਜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਇਹ ਦੋਵੇਂ ਪਾਰਟੀਆਂ ਕਰਨ ਦੀਆਂ ਤੇ ਗੱਲ ਮਾੜੀ ਆ ਸਰ ਇਹਦੇ ਪਿੱਛੇ ਸਿੱਕੇ ਦਾ ਕੋਈ ਪਹਿਲੂ ਕੋਈ ਹੋਰ ਵੀ ਹੋ ਸਕਦਾ ਬਿਲਕੁਲ ਮੈਂ ਤਾਂ ਕਹਿੰਦਾ ਇਹ ਮਾਹੌਲ ਖਰਾਬ ਕਰਕੇ ਉਹਦਾ ਫਾਇਦਾ ਚੱਕਣਾ ਚਾਹੁੰਦੇ ਆ ਤੇ ਕੋਈ ਫਾਇਦੇ ਕੱਤੇ ਚੱਕੀ ਜਾਉਗੇ ਸਾਡੇ ਸਿਰ ਦੇ ਉੱਤੇ ਪੰਜਾਬ ਦੇ ਉੱਤੇ ਤਜਰਬੇ ਕੱਤੇ ਹੀ ਕਰਨਗੇ ਮੈਨੂੰ ਇਸ ਗੱਲ ਦਾ ਦੁੱਖ ਆ ਇਹ ਨਹੀਂ ਹੋਣਾ ਚਾਹੀਦਾ ਰਾਣਾ ਜੀ ਪਿੱਛੇ ਜੇ ਸultanpur ਦੇ ਵਿੱਚ ਦੋ ਰੈਲੀਆਂ ਜਿਹੜੀਆਂ ਹੋਈਆਂ ਜਿਹਦੇ ਵਿੱਚ ਇੰਦਰ ਪ੍ਰਤਾਪ ਜੀ ਨੇ ਵੀ ਰੈਲੀ ਕੀਤੀ ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ Sultanpur ਦੇ ਇੱਕ ਪਾਸੇ ਕਾਂਗਰਸ ਦੀ ਰੈਲੀ ਦੂਸਰੇ ਪਾਸੇ ਆਜ਼ਾਦ ਦੀ ਪਾ ਇਹਦੇ ਬਾਰੇ ਤਾਂ ਰਾਣਾ ਇੰਦਰਪ੍ਰਤਾਪ ਦੱਸ ਸਕਦਾ ਹੋਣੀਆ ਨਹੀਂ ਚਾਹੀਦੀ ਅਸੀਂ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਵੈਸੇ ਵੀ ਇੰਦਰ ਕੁਲਵੀਰ ਸਿੰਘ ਜੀਰੇ ਨੂੰ ਪੁੱਛ ਕੇ ਵੇਖੋ ਉਹਦੀ ਮਦਦ ਕਹਨੇ ਕੀਤੀ ਰਾਣਾ ਇੰਦਰ ਪ੍ਰਤਾਪ ਨੇ ਕੀਤੀ ਆਜ਼ਾਦ ਨੇ ਕਾਂਗਰਸ ਦੀ ਕੀਤੀ ਇਹ ਚਲੋ ਮੰਦ ਭਾਗਾ ਹੋਣਾ ਨਹੀਂ ਚਾਹੀਦਾ ਖੜਾ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ ਪਰ ਇਹ ਅਡਾਨੀ ਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣ ਸੰਦੇ ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ ਘਟੂ ਘਟ 570 ਫੋਨ ਮੈਨੂੰ ਕੱਲ ਦਾ ਆ ਚੁੱਕਿਆ ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ ਜਿਹੜੇ ਲੋਗ ਅਨਨੋ ਨੰਬਰ ਸੀਗੇ ਉਹਨਾਂ ਤੋਂ ਮੈਨੂੰ ਫੋਨ ਆਇਆ ਉਹਨਾਂ ਨੇ ਮੈਨੂੰ ਕਿਹਾ ਯਾਰੇ ਬੜਾ ਸ਼ਲਾਗਾ ਯੋਗ ਕਦਮ ਹੈ ਕਿਸੇ ਦੀ ਚਿੰਤਾ ਨਾ ਕਰ ਤੂੰ ਅੱਗੇ ਵੱਧ ਆਪਣੀ ਲਾਈਨ ਖਿੱਚ ਤਾਨਾ ਜੀ ਇੱਕ ਜ਼ਿੰਮੇਵਾਰਾਂ ਦੀ ਉਹਨਾਂ ਦੇ ਮਾਨਸਿਕ ਸਵਾਲ ਹੈਗਾ ਜੀ ਤਾਨਾ ਸਾਹਿਬ ਨੇ ਕਿਹਾ ਕਿ 2 ਸਾਲ ਅਸੀਂ ਐਮਐਸਕੇ ਤੇ ਮੁਕਤੀ ਲੈ ਲਾਂਗੇ ਕਹਿੰਦੇ ਕਿ ਲੈ ਲਾਂਗੇ ਰਾਨੋ ਸਾਹਿਬ ਪਰ 2 ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਹੀਂ ਤਾਂ ਕਿਹੜਾ ਹੀ ਕਿੱਥੇ ਜਾਵਾਂਗੇ ਦੇਖੋ ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦਿਆਂਗਾ ਬੜੀ ਵੱਡੀ ਗੱਲ ਹੈ। ਔਰ ਇਸ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ ਚਾਹੇ ਉਹ ਸੂਬੇ ਦੀ ਸਰਕਾਰ ਹੈ ਚਾਹੇ ਉਹ ਭਾਰਤ ਸਰਕਾਰ ਹੈ। ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਹੈ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ, ਬੀਜੀ ਜਾ ਸਕਦੀ ਆ, ਝੋਨੇ ਦਾ ਬਦਲਿਆ ਪੰਜਾਬ ਦਾ ਪਾਣੀ ਬਚੂਗਾ। ਪੰਜਾਬ ਦੇ ਪਾਣੀ ਦੇ ਤੇ ਹਰ ਨਾਗਰਿਕ ਦਾ ਨਹੀਂ ਹੱਕ ਹੈ ਜਿੰਨਾ ਕਿਸੇ ਹੋਰ ਦਾ। ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ। ਔਰ ਬਿਜਲੀ ਤਿੰਨਾਂ ਸਾਲਾਂ ਚ 3000 ਕਰੋੜ ਰੁਪਇਆ ਬਿਜਲੀ ਦਾ ਵਧ ਗਿਆ ਕਿਉਂਕਿ ਮੋਟਰਾਂ ਥੱਲੇ ਚਲੇ ਗਈਆਂ ਸੋ ਪਾਣੀ ਵੀ ਬਚਾਉਣਾ ਪੰਜਾਬ ਦਾ ਪੈਸਾ ਵੀ ਬਚਾਉਣਾ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ ਬਿਜਲੀ ਜੀ ਸਰ ਗੱਲ ਕੀਤੀ ਤਾਂ ਬਿਜਲੀ ਦੇ ਹੁਣ ਜਿਹੜਾ ਨਜ਼ਾਰਾ ਦੇਖਣਾ ਸ਼ੁਰੂ ਹੋ ਗਿਆ ਘਟ ਸ਼ੁਰੂ ਹੋਵੇ ਜੀ ਜੀ ਸੀਜ਼ਨ ਚੱਲੂ ਹੋ ਗਿਆ ਇਹ ਇਸ ਗੱਲ ਦਾ ਤਾਂ ਜਵਾਬ ਸਾਨੂੰ ਮੌਜੂਦਾ ਸਰਕਾਰ ਤੋਂ ਲੈਣਾ ਚਾਹੀਦਾ ਗੱਲਾਂ ਵਿਧਾਨ ਸਭਾ ਚ ਅਖਬਾਰਾਂ ਚ ਵੱਡੀਆਂ ਦਰਸ਼ਨ ਛੋਟੇ ਸਰ ਕਹਿੰਦੇ ਕਿ ਇੱਕ ਕੱਲ ਖਾਨਿਆਂ ਦੀ ਰਿਪੇਅਰ ਦਾ ਇਹ ਉਦਘਾਟਨ ਕਰ ਦਿੱਤਾ 1 ਐਮਐਲ ਦੇ ਇਹਨੇ ਤਾਂ ਆਸ ਵੀ ਕੀ ਕਰ ਸਕਦੇ ਤੁਸੀਂ ਮੈਨੂੰ ਦੱਸੋ ਕੀ ਆਸ ਕਰ ਸਕਦੇ ਕਿਤੇ ਲੜ ਰਹੇ ਆ ਮਾਸਟਰਾਂ ਦੇ ਨਾਲ ਪ੍ਰਿੰਸੀਪਲ ਦੇ ਨਾਲ ਔਰ ਉਦਘਾਟਨ ਸਾਡੇ ਪਾਲਾ ਜੀ ਕਿੱਧਰ ਆ ਉਰੇ ਆਓ ਬੋਲ ਜਾਓ ਪਾਲਾ ਜੀ ਤੁਹਾਡੇ ਵਾਰਡ 'ਚ ਵੀ ਇੱਕ ਚੰਗਾ ਸਕੂਲ ਤੁਸੀਂ ਕਬਜ਼ਾ ਛਡਾ ਕੇ ਦਿੱਤਾ ਸੀ ਜੀ ਜੀ ਉਹਦੇ ਬਾਰੇ ਜਰਾ ਇਹਨਾਂ ਨੂੰ ਦੱਸਿਓ ਇਹ ਉੱਥੇ ਸੀ ਸਰ ਦੋਨੇ ਵੀਰ ਮੇਰੇ ਔਰ ਉਹਨਾਂ ਨੇ ਬੜੀ ਬੇਸ਼ਰਮੀ ਦੀ ਹੱਦ ਪਾਰ ਕਰਦਿਆਂ ਅਜੇ ਉਹ ਇੰਟਰਵਿਊ ਚੱਲੀ ਨਹੀਂ ਸੀ ਉਹਨਾਂ ਦੀ ਉਹ ਕਹਿੰਦੇ ਜੀ ਪੈਸਾ ਭਾਵੇਂ ਸੈਂਟਰਲ ਸਕਰ ਦਾ ਹੀ ਆ ਜਾਂਦਾ ਤੇ ਪੰਜਾਬ ਦੀ ਜਨਤਾ ਦਾ ਹੀ ਆ ਉਹ GST ਦੇ ਰੂਪ ਚ ਜਾਵੇ ਟੈਕਸ ਦੇ ਰੂਪ ਚ ਜਾਵੇ ਉਸ ਤੋਂ ਬਾਅਦ ਮੈਂ ਵੀ ਜਵਾਬ ਦਿੰਦਾ ਉਹਦਾ ਵੀ ਯਾਰ ਇਹਨਾਂ ਨੇ ਬੇਸ਼ਰਮੀ ਦੀ ਇੰਨੀ ਹੱਦ ਲਾਤੀ ਆ ਵੀ ਕਿਸੇ ਦੇ ਕੰਮ ਕੀਤੇ ਹੋਏ ਕ੍ਰੈਡਿਟ ਲੈ ਲਏ ਨੇ ਦੂਜੀ ਗੱਲ ਖਲਾਨਾ ਜੀ ਨੇ ਆਪ ਕਿਹਾ ਵੀ ਅਧਿਆਪਕ ਜਿਹੜਾ ਸਭ ਤੋਂ ਵੱਡਾ ਗੁਰੂ ਆ ਮੈਂ ਵੀ ਮੰਨਦਾ ਪਰ ਉਹਨਾਂ ਗੁਰੂਆਂ ਕੋਲ ਆਪਾਂ ਝੂਠ